ਉੱਥੋਂ ਦਾ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਨੰਬਰਦਾਰ ਵੀ ਹੈ, ਉਹਨੇ ਇੱਕ ਪਰਿਵਾਰ ਦੀ ਜ਼ਮੀਨ ਨੱਪੀ ਹੋਈ ਹੈ, ਜਿਹਦਾ ਕਿ ਕੋਰਟ ਦੇ ਵਿੱਚ ਵੀ ਉਹ ਸਰਕਾਰ ਉਹ ਫੈਸਲਾ ਪਰਿਵਾਰ ਦੇ ਪੱਖ 'ਚ ਹੋਇਆ ਹੋਇਆ ਹੈ। ਪਰ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਹੈ, ਬਹੁਤ ਵਾਰ ਗੱਲਬਾਤ 'ਚ ਉਹਨਾਂ ਨਾਲ ਬੈਠੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਸਾਫ਼ ਤੌਰ 'ਤੇ ਮੰਨਦਾ ਵੀ ਹਾਂ, ਉਹ ਠੀਕ ਹੈ, ਉਹ ਪਰਿਵਾਰ ਠੀਕ ਹੈ ਅਤੇ ਇਹ ਸਾਬਕਾ ਸਰਪੰਚ ਗੁਰਚਰਨ ਸਿੰਘ ਆ ਜਿਹੜਾ, ਉਹ ਪਰਿਵਾਰ ਨਾਲ ਧੱਕਾ ਕਰਦਾ, ਕਿਉਂਕਿ ਉਹ ਪਰਿਵਾਰ ਦੇ ਵਿੱਚ ਜਿਹੜਾ ਮੁਖੀ ਸੀ ਉਹਦਾ ਨਾਂ ਵੀ ਗੁਰਚਰਨ ਸਿੰਘ ਸੀ, ਉਹਦੀ ਮੌਤ ਹੋ ਚੁੱਕੀ ਹੈ। ਉਹਦੀ ਹੁਣ ਜਿਹੜੀ ਉਹਦੀ ਪਰਿਵਾਰ ਦੇ ਕੇਸ ਦੀ ਪੈਰਵੀ ਹੈ, ਉਹਦੀ ਲੜਕੀ ਕਰ ਰਹੀ ਹੈ ਜਿਹਦਾ ਨਾਂ ਕਿਰਨ ਹੈ। ਉਹ ਸਾਰਾ ਮਸਲਾ ਪ੍ਰਸ਼ਾਸਨ ਦੇ ਨਾਲ ਕਈ ਵਾਰ ਮੇਜ਼ 'ਤੇ ਬਹਿ ਗਏ, ਪਰ ਉਹ ਪ੍ਰਸ਼ਾਸਨ ਮੰਨ ਕੇ ਵੀ, ਡੀਸੀ ਅਤੇ ਐਸਐਸਪੀ ਸੰਗਰੂਰ ਮੰਨ ਕੇ ਵੀ ਉਹਨੂੰ ਹੁਣ ਤੱਕ ਯਾਨੀ ਇੰਪਲੀਮੈਂਟ ਨਹੀਂ ਕਰ ਸਕੇ। ਇਹ ਤੋਂ ਬਾਅਦ ਹੁਣ Election ਦਾ ਟਾਈਮ ਆ ਗਿਆ। ਹੁਣ ਇਹ Election ਦਾ ਉਸ ਹਲਕੇ ਦਾ, ਇਸ ਸੰਗਰੂਰ ਹਲਕੇ ਦਾ ਇੰਚਾਰਜ ਆ ਜਿਹੜਾ Election ਲੜ ਰਿਹਾ, ਉਹ ਆਪ ਦਾ ਉਮੀਦਵਾਰ ਆ ਜਿਹੜਾ ਮੀਤ ਹੇਅਰ, ਜਿਹੜਾ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਆ। ਅਸੀਂ ਉਹਨਾਂ ਨੂੰ ਵੀ ਮਿਲੇ, ਉਹਨਾਂ ਦੇ ਬਾਹਰ 'ਚ ਬੈਠੇ ਵੀ ਧਰਨਾ ਲਾਇਆ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਮਸਲੇ ਨੂੰ ਲਿਆ ਵੀ ਇਹ ਤਾਂ 15 ਦਿਨਾਂ ਦੇ ਵਿੱਚ ਮਸਲਾ ਮੈਂ ਹੱਲ ਕਰ ਦੂੰਗਾ। 10 ਦਿਨ ਮੰਗੇ ਸੀ, ਅਸੀਂ ਉਹਨੂੰ 15 ਦਿਨ ਦਿੱਤੇ ਵੀ ਇਹ ਤਾਂ ਗੱਲ ਹੀ ਕੋਈ ਨਹੀਂ, ਛੋਟਾ ਮਸਲਾ ਅਤੇ ਅਸੀਂ ਤੁਹਾਨੂੰ ਹੱਲ ਕਰ ਦਾਂਗੇ ਜੀ। ਉਹਨੇ ਮੇਰੇ ਖਿਆਲ 'ਚ 10 ਦਿਨ ਮੰਗੇ, ਅਸੀਂ ਉਹਨਾਂ ਨੂੰ 15 ਦਿਨ ਦੇ ਦਿੱਤੇ, ਯਾਨੀ ਉਹ 15 ਦਿਨ ਪੂਰੇ ਹੋਇਆਂ ਨੂੰ 2-3 ਦਿਨ ਉੱਤੇ ਟੱਪ ਗਏ, ਅਜੇ ਤੱਕ ਉਹਦੇ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮਨੋਰਥ ਇਹੀ ਹੈ ਵੀ ਉਹ ਮਸਲਾ ਉਹਨਾਂ ਨੇ ਹੱਲ ਨਹੀਂ ਕੀਤਾ, ਅਸੀਂ ਉਹਨਾਂ ਨੂੰ ਦਿਨ ਜਿੰਨੇ ਮੰਗੇ ਦਿੱਤੇ, ਦੁਬਾਰੇ ਸਾਡੀ ਟੀਮ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਉਹ ਮਤਲਬ ਜਿਵੇਂ ਜੀ ਸਿਆਸੀ ਲੋਕ ਕਰਦੇ ਨੇ ਉਸੇ ਤਰ੍ਹਾਂ ਉਹਨੇ ਟਾਲ ਮਟੋਲ ਵਾਲੀ ਨੀਤੀ, ਯਾਨੀ ਇੱਥੋਂ ਤੱਕ ਵੀ ਇੱਕ ਬਹੁਤ ਛੋਟਾ ਕੰਮ ਕਿ ਦਫਾ 45 ਲੱਗੂ ਹੋਣ ਤੋਂ ਬਾਅਦ ਵੀ ਟਰਾਂਸਫਾਰਮਰ ਲਾਹ ਕੇ ਲੈ ਗਿਆ ਉਹ ਗੁਰਚਰਨ ਸਿੰਘ ਅਤੇ ਉਹਦੇ ਬੰਦੇ, ਉਹ ਟਰਾਂਸਫਾਰਮਰ ਵੀ ਮੁੜ ਕੇ ਅਜੇ ਤੱਕ ਨਹੀਂ ਲੱਗਿਆ, ਜਿਹੜੀ ਕਿ ਬਹੁਤ ਛੋਟੀ ਗੱਲ ਹੈ, ਜਿਹੜੀ ਐਕਸ਼ਨ ਦੇ ਧਰਨਾ ਲਾਏ ਤੋਂ ਅਸੀਂ ਲਵਾ ਲੈਂਦੇ ਹੁੰਦੇ ਹਾਂ, ਸਾਡੇ ਵਾਸਤੇ ਵੀ ਕੋਈ ਐਡੀ ਗੱਲ ਨਹੀਂ ਸੀ। ਪਰ ਉਹਨਾਂ ਦੇ ਵਚਨ ਜਿਹੜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਅਜੇ ਤੱਕ ਪੂਰਾ ਨਹੀਂ ਕੀਤਾ। ਇਸ ਕਰਕੇ ਅਸੀਂ ਅੱਜ ਇਹ ਫੈਸਲਾ ਕੀਤਾ ਵੀ ਪ੍ਰੈਸ ਕਾਨਫਰੰਸ ਕਰਕੇ ਆਪਾਂ ਪ੍ਰੋਗਰਾਮ ਦਿਓ। ਅਸੀਂ ਜਿਹੜੀ 5 ਮਈ ਹੈ ਆਉਣ ਵਾਲੀ, ਯਾਨੀ ਹੁਣ ਮਈ 5 ਨੂੰ ਫੇਰ ਲਗਾਤਾਰ ਉਹ ਮੀਤ ਹੇਅਰ ਦੀ ਕੋਠੀ ਦੇ ਮੂਹਰੇ ਦਾ ਧਰਨਾ ਲਗਾਤਾਰ ਪੱਕਾ ਮੋਰਚਾ ਵੀ ਲਾਵਾਂਗੇ ਅਤੇ ਜਿੱਥੇ ਜਿੱਥੇ ਜਾਊਗਾ ਮੀਤ ਹੇਅਰ ਉੱਥੇ ਪਿੰਡਾਂ ਦੇ ਵਿੱਚ ਅਸੀਂ ਉਹਦਾ ਵਿਰੋਧ ਪ੍ਰਦਰਸ਼ਨ ਵੀ ਕਰਾਂਗੇ, ਕਿਉਂਕਿ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਉਹਨੇ, ਜਿਹਨੇ ਹੁਣ ਐਡੀ ਵੱਡੀ ਵਾਅਦਾ ਖਿਲਾਫੀ ਕਰਕੇ ਜਥੇਬੰਦੀ ਦੇ ਨਾਲ ਇੱਕ ਵਾਅਦਾ ਖਿਲਾਫੀ ਕਰਕੇ ਤੇ ਫਿਰ ਜਦੋਂ ਹੋਣੀ ਉਹ ਵਾਅਦੇ ਤੋਂ ਮੁੱਕਰ ਰਿਹਾ ਉਹ Election ਜਿੱਤਣ ਤੋਂ ਬਾਅਦ, ਫਿਰ ਪਹਿਲੇ ਵਾਅਦਿਆਂ ਦਾ ਕੀ ਬਣੂਗਾ ਤੇ ਗਾਹਾਂ ਉਹ ਕੀ ਕਰੂਗਾ? ਇਸ ਕਰਕੇ ਅਸੀਂ ਅੱਜ ਤੁਹਾਡੇ ਜਰੀਏ ਪ੍ਰੈਸ ਕਾਨਫਰੰਸ ਅਸੀਂ ਬਰਨਾਲੇ 'ਚ ਕਰ ਰਹੇ ਹਾਂ ਤੇ ਤੁਹਾਡੇ ਜਰੀਏ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਆਪ ਸਰਕਾਰ ਨੂੰ ਕਿ ਇਹ ਮਸਲਾ ਨਾ ਤਾਂ ਇਹ 'ਚ ਕੋਈ ਚੋਣ ਜਾਬਤੇ ਦਾ ਕੋਈ ਲੰਘਣ ਵਾਲੀ ਗੱਲ ਬਣਦੀ ਹੈ, ਕਿਉਂਕਿ ਆਲਰੇਡੀ ਕੋਰਟਾਂ ਦੇ ਫੈਸਲੇ ਨੂੰ ਇੰਪਲੀਮੈਂਟ ਹੀ ਕਰਨਾ, ਇਹ ਕੋਈ ਚੋਣ ਜਾਬਤੇ ਦੀ ਕੋਈ ਗੱਲ ਨਹੀਂ ਬਣਦੀ, ਕੋਈ ਇਹ 'ਚ ਇਕੋਨਮੀ ਦਾ ਵੀ ਕੋਈ ਸੰਬੰਧ ਨਹੀਂ ਹੈ। ਇੱਕ ਮਾਲਕ ਦੀ ਮਾਲਕੀ ਦਾ ਫੈਸਲਾ ਤੁਸੀਂ ਉਹਦੇ ਹੱਕ ਦੇ ਇੰਤਕਾਲ ਕਰਨਾ, ਤੁਸੀਂ ਉਹ ਕਾਗਜ਼ ਕਿਉਂ ਕਿਹੜੀ ਅਪਰੋਚ ਨਾਲ ਉਹਨੇ ਰੁਕਵਾਏ ਹੋਏ ਨੇ, ਉਹ ਫੈਸਲਾ ਇੰਨਾ ਲੰਮਾ ਲਟਕਾਇਆ ਹੋਇਆ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਟਾਲ ਮਟੋਲ ਕੀਤੀ ਜਾ ਰਹੀ ਹੈ। ਉਹ ਸਾਬਕਾ ਸਰਪੰਚ ਗੁਰਚਰਨ ਸਿੰਘ ਦੀ ਕੋਈ ਅਪਰੋਚ ਹੋਣੀ ਹੈ ਜਾਂ ਉਹਦੀ ਸਿਆਸੀ ਪਾਰਟੀਆਂ ਦੇ ਸਿਆਸੀ ਬੰਦਿਆਂ ਨਾਲ ਕੋਈ ਸਾਂਝ ਗਾਂਢ ਹੈ, ਜਿਹਦੇ ਕਰਕੇ ਉਹ ਪਰਿਵਾਰ ਨੂੰ ਲਟਕਾ ਰਿਹਾ ਹੈ ਤੇ ਉਹਨਾਂ ਦਾ ਨੁਕਸਾਨ ਕਰ ਰਿਹਾ। ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਾਂਗੇ।
ਕਿਹੜੇ ਪਿੰਡ ਦਾ ਮਸਲਾ ਹੈਗਾ ਜੀ ਇਹ?
ਜਹਾਂਗੀਰ ਹੈ ਜੀ, ਜਹਾਂਗੀਰ ਪਿੰਡ ਧੂਰੀ ਬਲਾਕ ਦੇ ਵਿੱਚ ਪੈਂਦਾ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜਹਾਂਗੀਰ।
ਸੰਗਰੂਰ ਜ਼ਿਲ੍ਹੇ ਦਾ।
ਮੁੱਖ ਮੰਤਰੀ ਦੇ ਹਲਕੇ ਦਾ ਪਿੰਡ।
ਹਾਂਜੀ, ਥੋੜਾ ਇਹਨੂੰ ਜੇ ਹੋਰ ਵੱਧ ਸਪਸ਼ਟ ਕਰਨਾ ਹੋਵੇ,
ਹਾਂ ਜੀ, ਮੁੱਖ ਇਹਨਾਂ ਦੇ ਵਿੱਤ।
ਇੱਕ ਮਿੰਟ, ਮੈਂ ਇੱਕ ਸਵਾਲ ਕਰਨਾ ਚਾਹਾਂਗਾ। ਤੁਸੀਂ ਜਦੋਂ ਮੰਤਰੀ ਦੀ ਜਦੋਂ ਕੋਠੀ ਤੁਸੀਂ ਘੇਰੀ ਸੀ, ਉਦੋਂ ਤੁਸੀਂ
ਸਵਾਲ ਬਾਅਦ 'ਚ ਕਰ ਲਿਓ ਤੁਸੀਂ ਮਾੜਾ ਜਿਹਾ, ਮਾੜਾ ਇਹ ਸਵਾਲ ਬਾਅਦ 'ਚ ਕਰ ਲਓ ਜੀ, ਮੈਂ ਥੋੜ੍ਹੀ ਜਿਹੀ ਕੁਛ ਹੋਰ ਵਾਧਾ ਕਰਨਾ ਚਾਹੁੰਦਾ।
ਨਹੀਂ, ਉਗਰਾਹਾਂ ਸਾਹਿਬ ਦੇ ਨਾਲ ਰਿਲੇਟਡ ਹੈਗਾ ਇਹ, ਫਿਰ ਜੈਨ ਤੋਂ
ਇੱਕ ਮਿੰਟ ਨਾ, ਤੁਹਾਨੂੰ ਉਹਦਾ ਦਿਲ ਜਵਾਬ ਤਾਂ ਜਿਹਨੇ ਕਰ ਲਿਓ।
ਚਲੋ ਕਰੋ ਕਰਦੇ।
ਇਹ ਲਗਭਗ ਸਾਲ ਪਹਿਲਾਂ ਅਸੀਂ ਉਹਦੇ ਵਿੱਚ ਸਾਰੀ ਟੀਮ ਸ਼ਾਮਲ ਆ, ਸਾਡਾ ਵਕੀਲ ਸ਼ਾਮਲ ਹੈ, SSP ਆ ਉਹਦੇ 'ਚ, DC ਹੈ ਉਹਦੇ 'ਚ, SDM ਹੈ, ਉਹਨਾਂ ਦਾ ਮਹਿਕਮਾ ਹੈ। ਉੱਥੇ ਸਾਡੇ ਵਕੀਲ ਨੇ ਸਾਰਾ ਉਹਦਾ ਇਕੱਲੇ ਇਕੱਲੇ ਦਾ ਉਹ ਦਿਖਾਤਾ ਵੀ ਇਹਦੇ 'ਚ ਜਿਹੜੀ ਗੜਬੜ ਕਿੱਥੇ ਹੋਈ ਹੈ। ਗੜਬੜ ਕੀ ਕੀਤੀ, ਜਿਹੜਾ ਸਾਡੇ ਹੱਕ 'ਚ ਕੋਰਟ ਨੇ ਫੈਸਲਾ ਕੀਤਾ, ਥੱਲੇ ਮਨਮਰਜ਼ੀ ਦੇ ਤਹਿਤ ਹੀ ਪਟਵਾਰੀ ਨੇ ਤੇ ਤਹਿਸੀਲਦਾਰ ਨੇ ਰਲ ਕੇ ਜਿਹੜਾ ਇਹ ਗੁਰਚਰਨ ਸਾਬਕਾ ਸਰਪੰਚ ਹੈ ਉਹਦੇ ਨਾਲ ਕਰਤਾ। ਕੋਰਟ ਨੂੰ ਵੀ ਜਾਂਦੀ ਮੰਨਿਆ ਨਹੀਂ ਜੇ ਕਹਿਣਾ ਹੋਵੇ ਥੱਲੇ ਅਧਿਕਾਰੀਆਂ ਨੇ। ਹੁਣ ਬਣਦੀ ਤਾਂ ਇਹ ਸੀ ਗਿਆ ਕਿ ਉਹ ਪਟਵਾਰੀ ਤੇ ਤਹਿਸੀਲਦਾਰ ਵੀ ਅੰਦਰ ਹੁੰਦੇ, ਹੱਕ ਤਾਂ ਜੇ ਕੋਈ ਕਾਨੂੰਨੀ ਗੱਲ ਕਹਿੰਦਾ ਤਾਂ ਬਣਦਾ ਸੀ। ਕਿਸੇ ਨੇ ਉਹਤੇ ਵਿਭਾਗੀ ਕਾਰਵਾਈ ਨਹੀਂ ਕਰੀ, ਉਹਦਾ ਨੋਟਿਸ ਵੀ ਨਹੀਂ ਲਿਆ ਕਿਸੇ ਨੇ, ਜਦੋਂ ਕਿ DC ਨੂੰ ਪਤਾ ਹੈ ਤੇ SSP ਨੂੰ ਪਤਾ ਹੈ ਵੀ ਐਡਾ ਨੰਗਾ ਚਿੱਟਾ ਧੱਕਾ ਹੈ। ਸਾਡੇ ਨਾਲ ਉਦੋਂ ਅਸੀਂ ਉਸ ਮੌਕੇ ਵਾਹਣ 'ਤੇ ਕਬਜ਼ਾ ਕਰਕੇ ਝੋਨਾ ਲਾਤਾ ਸੀ ਵੀ ਠੀਕ ਆ, ਜੋ ਤੁਸੀਂ ਕਰਨਾ ਕੋਟਾ ਤੁਹਾਡੇ ਦੇਖ ਲਾਂਗੇ, ਆਡੀ ਜਿਹੜਾ ਕੁਝ ਚੱਲੂ, ਅਸੀਂ ਉਹ 'ਤੇ ਕਬਜ਼ਾ ਕਰ ਲਿਆ ਸੀ, ਝੋਨਾ ਲਾਤਾ ਸੀ। ਜਦੋਂ ਅਸੀਂ ਬੈਠੇ ਹਾਂ ਇਸ ਗੱਲਬਾਤ 'ਚ, ਉੱਦੇ ਸਾਨੂੰ ਕਹਿੰਦੇ ਵੀ ਕੇਰਾਂ ਤੁਹਾਨੂੰ 45 ਲਾਉਣੀ ਪਊਗੀ ਇਹਦੇ 'ਤੇ, ਸਿਰਫ 2 ਮਹੀਨਿਆਂ ਦਾ ਸਮਾਂ ਦੇ ਦਿਓ। ਅਸੀਂ 2 ਮਹੀਨਿਆਂ 'ਚ ਇਹ ਉੱਧਰਲਾ ਇੰਤਕਾਲ ਤੋੜ ਕੇ ਇੱਧਰਲੇ ਨੌ ਕਰ ਦਿਆਂਗੇ, ਕਿਉਂਕਿ ਇੱਧਰਲੀ ਗੱਲ ਠੀਕ ਹੈ, ਕੋਰਟ ਦਾ ਹੋਇਆ ਫੈਸਲਾ। ਜਾਂਦੀ ਉਹ 2 ਮਹੀਨੇ ਦੇ ਬਾਈ ਸਾਲ ਲੰਘ ਗਿਆ। ਹੁਣ ਵੀ ਜਦੋਂ ਅਸੀਂ ਮਿਲਦੇ ਹਾਂ DC ਨੂੰ, ਜਾਂਦੀ ਉਹ ਕਿਸੇ ਥਹੁ ਪੱਤਣ ਨਹੀਂ ਲਾਉਂਦੇ। ਉਹ ਤਾਂ ਕਹਿੰਦੇ ਜੀ ਮੈਨੂੰ ਵਿੱਚ ਪਾਰਟੀ ਬਣਾ ਲਿਆ, ਕੋਰਟ ਮੈਨੂੰ ਵਿੱਚ ਘੜੀਸੂਗੀ। SDM ਦੇ ਨਾਂ ਬਾਈ ਨੇਮ, ਨਹੀਂ ਤਾਂ ਕੋਈ ਅਧਿਕਾਰੀ ਆ ਉਹਦੀ ਕੁਰਸੀ ਦੇ ਖਿਲਾਫ ਤਾਂ ਹੋ ਜੇ, ਜਾਂਦੀ ਉਹਦਾ ਬਾਈ ਨੇਮ ਪਾ ਕੇ ਉਸ ਬੰਦੇ ਨੇ ਉਹਦੇ ਖਿਲਾਫ ਰਿਟ ਪਾਤੀ। ਉਹ ਸਾਰੇ ਥਾਵਾਂ ਤੋਂ, ਤਿੰਨਾਂ ਥਾਵਾਂ ਤੋਂ ਜਿਹੜਾ ਇਹਨਾਂ ਦਾ ਮਾਲ ਮਹਿਕਮਾ ਤਾਹਾਂ ਤੇ ਤੁਰਿਆ ਜਾਂਦਾ, ਸਾਰੇ ਥਾਂ ਤੋਂ ਉਹਦੀ ਰਿਟ ਵੀ ਖਾਰਜ ਹੋ ਗਈ। ਇਹਦੇ ਬਾਵਜੂਦ ਉਹ ਇਹਦਾ ਨਾਂ ਚੜਾਉਣ ਨੂੰ ਤਿਆਰ ਨਹੀਂ ਹੈਗੇ। ਜਦੋਂ ਅਸੀਂ ਇਸ ਮਸਲੇ 'ਤੇ ਮੀਤ ਹੇਅਰ ਸਾਹਿਬ ਨੂੰ ਮਿਲਣਾ ਸੀਗੇ, ਇੱਥੇ ਧਰਨਾ ਵੀ ਸੀ ਉਹਨਾਂ ਦੇ ਬਾਹਰ 'ਚ, ਜਿਹੜੇ ਸਾਰਿਆਂ ਨੇ ਦਿੱਤਾ ਹੋਇਆ ਸੀਗਾ
ਬਹੁਤ ਬਹੁਤ ਚੇਤਾਵਨੀ ਪੱਤਰ ਦੇਣ ਵਾਸਤੇ, ਚੇਤਾਵਨੀ ਪੱਤਰ ਦੇਣ ਵਾਸਤੇ ਲਾਇਆ ਧਰਨਾ।
ਹੈਂ ਚੇਤਾਵਨੀ ਪੱਤਰ ਦੇਣ ਵਾਸਤੇ, ਜਿਹੜਾ ਉਹਨਾਂ ਨੇ ਕਣਕ ਵਾਲਾ ਜਿਹਨੂੰ ਉਹ ਕਰਤਾ ਸੀਗਾ ਵੀ ਮੰਡੀਆਂ ਖਤਮ ਕਰਨ ਵਾਲਾ। ਉਦੋਂ ਹੀ ਉਹ ਉਹਨਾਂ ਨੇ ਲੋੜ ਸਮਝੀ ਵੀ ਦਰ ਦਰ ਜਾਣਾ, ਤੇਰੇ ਬਾਹਰ ਕੇ ਲੋਕ ਇਕੱਠੇ ਹੋ ਕੇ ਆਏ ਬੈਠੇ ਹੈ, ਵੀ ਉਹਨਾਂ ਦੀ ਸੁਣੋ। ਅਸੀਂ ਮਸਲਾ ਜਿਹਾ ਗੰਭੀਰ ਸਾਨੂੰ ਲੱਗਦਾ ਵੀ ਯਾਰ ਕੋਈ ਨਹੀਂ ਉਹ ਆਇਆ, ਜਿੱਥੇ ਉਹ ਹੈਗਾ ਅਸੀਂ ਮਿਲ ਲਾਂਗੇ। ਸੰਪਰਕ ਕੀਤਾ, ਸਾਨੂੰ ਕਹਿੰਦੇ ਮਹਿਲ ਕਲਾਂ ਆ ਜਾਓ। ਅਸੀਂ ਇੱਥੋਂ ਤੁਰ ਪਏ। ਜਾਂਦੀ ਮਹਿਲ ਕਲਾਂ ਜਾਂਦਿਆਂ ਨੂੰ ਕਹਿੰਦੇ ਵੀ ਉਹ ਤਾਂ ਪਿੰਡਾਂ 'ਚ ਗੇੜਾ ਦੇਣ ਲੱਗਿਆ, ਜਿੱਥੇ ਉਹ ਮਿਲੂਗਾ ਤੁਸੀਂ ਗੱਲ ਕਰ ਲਓ। ਅਸੀਂ ਕਿਹਾ ਵੀ ਐਂ ਥੋੜ੍ਹੀ ਪਿੰਡਾਂ 'ਚ ਤੁਰੇ ਫਿਰਾਂਗੇ। ਮੁੜ ਕੇ ਜਦੋਂ ਲੱਗਿਆ ਵੀ ਇਹ ਕੋਈ ਨਾ ਕੋਈ ਕਾਰਵਾਈ ਕਰਨਗੇ, ਸਾਨੂੰ ਉਹਨਾਂ ਦਾ ਹੀ ਸੁਨੇਹਾ ਆਉਂਦਾ ਵੀ ਤੜਕੇ ਤੁਸੀਂ ਸਹੀ 8 ਵਜੇ ਆ ਜਾਓ। ਅਸੀਂ ਕਿਹਾ ਵੀ ਦੇਖੋ ਜੇ ਲੇਟ ਹੋ ਸਕਦਾ ਕੁਛ, 9 ਵਜੇ ਦਾ ਤੈਅ ਹੋ ਗਿਆ। ਅਸੀਂ 8:45 ਦੀ ਕੋਠੀ ਮੂਹਰੇ ਪਹੁੰਚ ਗਏ, ਉਹ ਮੌਜ ਨਾਲ ਚੰਡੀਗੜ੍ਹ ਵੱਜਿਆ। ਸਾਨੂੰ ਫੋਨ ਕਰਨ ਦੀ ਖੇਚਲ ਵੀ ਨਹੀਂ ਸਮਝੀ। ਜਣ ਦੀ ਧਰਤੀ ਤੇ ਪੈਰ ਤਾਂ ਐਂ ਚੱਕੇ ਜਾਂਦੇ ਆ ਜਿਹੜੇ ਕਹਿੰਦੇ ਸੀ ਲੋਕਾਂ ਨੇ ਚੁਣਿਆ। ਤੇ ਜਦੋਂ ਸਾਡੇ ਨਾਲ ਗੱਲ ਹੋਈ, ਉਹ ਕਹਿੰਦਾ ਸਾਨੂੰ ਐਂ ਲੱਗਿਆ ਵੀ ਆਮ ਲੋਕ ਹੈ। ਅਸੀਂ ਕਿਹਾ ਵੀ ਤੁਹਾਨੂੰ ਆਮ ਲੋਕਾਂ ਨੇ ਵਹਾਇਆ ਇਸ ਥਾਂ ਤੇ, ਜਿਹਨਾਂ ਨੂੰ ਹੁਣ ਤੁਸੀਂ ਆਮ ਲੋਕ ਕਹਿੰਦੇ ਹੋ, ਉਹਨਾਂ ਨੇ ਤੁਹਾਨੂੰ ਪਾਵਰ ਦਿੱਤੀ ਹੈ। ਫਿਰ ਅਗਲੇ ਦਿਨ ਸਾਡੇ ਨਾਲ 12 ਵਜੇ ਗੱਲ ਹੋਈ। 12 ਵਜੇ ਆਹ ਸਾਰੀਆਂ ਗੱਲਾਂ ਜਿਹੜੀਆਂ ਪ੍ਰਧਾਨ ਨੇ ਗਈਆਂ ਉਹਨਾਂ ਨਾਲ ਹੋਈਆਂ। ਉਹ ਕਹਿੰਦੇ ਵੀ ਜਮਾਂ ਗੱਲ ਜਾਇਜ਼ ਹੈ। ਉਹਨਾਂ ਦੇ ਨਾਲ ਕਿਤੇ ਮੀਤ ਹਜ਼ਾਰ ਦੇ ਕੋਈ ਪਟਵਾਰੀ ਵੀ ਇਹਦੇ ਨਾਲ ਹਰ ਵਕਤ ਨਾਲ ਹੀ ਰਹਿੰਦਾ। ਮੈਂ ਇਹ ਪਟਵਾਰੀ ਸਾਹਿਬ ਨੂੰ ਪੁੱਛ ਲਓ, ਕਾਗਜ਼ ਉਹਦੇ ਉਹਨੂੰ ਦਿਖਾ ਦੇ। ਉਹ ਵੀ ਕਹਿੰਦਾ ਇਹ ਤਾਂ ਕੋਈ ਰੌਲੇ ਨਹੀਂ ਹੈਗਾ। ਅਸੀਂ ਕਿਹਾ ਵੀ ਦੋ ਕਾਰਵਾਈਆਂ ਬਣਦੀਆਂ, ਤਹਿਸੀਲਦਾਰ ਤੇ ਕਰੋ, ਨਾਲ ਉਸ ਮੌਕੇ ਤੇ ਜਿਹੜਾ ਪਟਵਾਰੀ ਉਹ ਤੇ ਕਰੋ। ਟਰਾਂਸਫਾਰਮਰ ਲੈ ਗਿਆ, 44 ਦਫਾ ਲੱਗੀ, ਜਦੋਂ ਤਾਂ ਤੁਹਾਡਾ ਕੰਮ ਸੀਗਾ। ਜੇ ਨਾ 44 ਦਫਾ ਲੱਗੀ ਹੁੰਦੀ ਸਾਡਾ ਕਬਜ਼ਾ ਸੀ, ਆਪੇ ਸਾਂਭ ਲਾਂਦੇ, ਉਹਨੂੰ ਦੇਖ ਲਾਂਦੇ। ਜਾਂਦੀ ਉਹਦੀ ਕਹਿੰਦੇ ਪੜਤਾਲ ਕਰਾਂਗੇ। ਅਸੀਂ ਫਿਰ ਤੁਹਾਡਾ 44 ਦਫਾ ਲੱਗਿਆ, ਅਸੀਂ ਵਾਹਣ 'ਚ ਵੜਾਂਗੇ, ਫਿਰ ਤੁਸੀਂ ਇਹਦੀ ਵੀ ਪੜਤਾਲ ਕਰ ਲਿਓ। ਜਾਂਦੀ ਇਹਦੇ ਬਾਵਜੂਦ ਉੱਧਰ ਕੋਈ ਕਾਰਵਾਈ ਨਹੀਂ ਹੋਈ। ਜਾਂਦੀ ਇੰਨਾ ਨੰਗਾ ਚਿੱਟਾ ਹੈ। ਜਿਹੜੀ ਸਰਕਾਰ ਇਹ ਕਹਿੰਦੀ ਸੀ ਅਸੀਂ ਤਾਂ ਹਾਂ ਹੀ ਆਮ ਲੋਕਾਂ ਦੀ ਤੇ ਅਸੀਂ ਲੋਕਾਂ ਨੂੰ ਸਾਨੂੰ ਇਨਸਾਫ ਦੇਵਾਂਗੇ, ਇੱਥੇ ਬਦਲਾਅ ਲਿਆ ਦਿਆਂਗੇ।
ਰਕਬਾ ਕਿੰਨਾ ਕੁ ਹੈ ਕਮੇਟੀ?
ਰਕਬਾ 16 ਕਨਾਲ ਹੈ। ਇਹਦੇ ਨਾਲ ਹੀ ਹੈ 16 ਵਿੱਘੇ ਹੈ।
16 ਵਿੱਘੇ, 16 ਵਿੱਘੇ,
ਇਹਦੇ ਨਾਲ ਹੀ ਉਹ ਬਾਕੀ ਦਾ ਕਿੰਨਾ ਉਹ ਕਿੱਲੇ ਦੇ ਲਗਭਗ ਪਤਾ ਨਹੀਂ ਜ਼ਿਆਦਾ ਉੱਥੋਂ ਥਾਂ 9 ਕਨਾਲਾਂ ਥਾਂ ਹੋਇਆ,
9 ਵਿੱਘੇ।
9 ਵਿੱਘੇ।
9 ਵਿੱਘੇ
9 ਵਿੱਘੇ।
9 ਵਿੱਘੇ ਥਾਂ ਹੋ ਰਿਹਾ। ਉਹ ਉਹਦੇ ਚਾਚੇ ਦਾ ਹੈ। ਚਾਚੇ ਦੇ ਨੇ ਮਤਲਬ ਇਹਨੂੰ ਦਿੱਤਾ ਹੋਇਆ ਮੁਖਤਿਆਰਨਾਮਾ। ਅਸੀਂ ਕਿਹਾ ਵੀ ਜਾਂ ਤਾਂ ਤੁਸੀਂ ਮੁਖਤਿਆਰਨਾਮਾ ਜਾਲੀ ਕਰ ਦਿਓ, ਜੇ ਤੁਸੀਂ ਮੁਖਤਿਆਰਨਾਮੇ ਨੂੰ ਠੀਕ ਮੰਨਦੇ ਹੋ, ਤੁਸੀਂ ਉਸ ਵਾਹਣ 'ਚ ਵੀ ਵੜਨ ਨਹੀਂ ਦੇ ਰਹੇ।
ਇਹ 16 ਤੋਂ ਅੱਡਾ 9
ਇਹ ਉਹ ਅੱਡ ਹੈ,
ਇਹ ਵੱਖਰਾ ਹੈ।
ਉਹ 9 ਦੇ ਵਿੱਚ ਵੀ ਨਹੀਂ ਵੜਨ ਦੇ ਰਹੇ,
ਉਹਦੇ ਵੀ ਨਹੀਂ ਵੜਨ ਦੇ ਰਹੇ।
ਵੀ ਜਿਹੜਾ ਝਗੜੇ ਵਾਲਾ ਹੈ ਨਹੀਂ।
ਕੋਈ ਝਗੜਾ ਹੀ ਨਹੀਂ ਉਹਦਾ।
ਨਹੀਂ ਝਗੜਾ ਤੇ ਕੋਈ ਝਗੜਾ
ਅਸੀਂ ਕਿਹਾ ਝਗੜਾ ਤਾਂ ਤਾਂ ਹੀ ਬਣਦਾ ਨਾ ਵੀ ਜਾਂ ਤੁਸੀਂ ਇਹਦੀ ਪੜਤਾਲ ਕਰ ਲਓ।
ਉਹਦੇ 'ਚ ਹੁਣ ਉਹਦੇ 'ਚ ਕਬਜ਼ਾ ਕਿਹਦਾ ਹੁਣ 9 ਵਿੱਘਿਆਂ 'ਚ?
ਉਹ
ਹੁਣ ਤਾਂ ਕਿਸੇ ਦਾ ਨਹੀਂ ਕਬਜ਼ਾ, ਦੋਨੇ ਵਿਹਲੇ ਪਿਆ, 45 ਤੇ ਇਕੱਲੇ ਤੇ ਲੱਗੀ, ਉਹਤੇ ਕੋਈ 45 ਨਹੀਂ ਲੱਗੀ, ਉਹ
ਉੱਤੇ ਵੀ 45 ਲੱਗੀ ਹੈ।
ਮੁਖਤਿਆਰੇ ਖਾਸਾ ਉਹਦਾ ਕਿ ਜਾਂ 9 ਵਿੱਘਿਆਂ ਦਾ?
ਵਿਹਲਾ ਪਿਆ।
ਮੁਖਤਿਆਰ ਖਾਸ ਹੈ।
ਮੁਖਤਿਆਰ
ਮੁਖਤਿਆਰ ਆਮ,
ਹੂੰ।
ਆਮ।
ਮੁਖਤਿਆਰ ਆਮ।
ਮੁਖਤਿਆਰੇ ਆਮ ਉਹਨੂੰ ਦਿੱਤਾ ਹੋਇਆ ਹੈ। ਹੁਣ ਜੇ ਇੱਦਾਂ ਇੰਨਾ ਨੰਗੇ ਚਿੱਟੇ ਕਾਗਜ਼ੀ ਸਾਰਾ ਕੁਛ ਹੋਣ ਦੇ ਬਾਵਜੂਦ ਅਸੀਂ ਜਾਂ ਤਾਂ ਤੁਸੀਂ ਉਹਦਾ ਰੱਦ ਕਰ ਦਿਓ ਜਿਹੜਾ ਉਹਨੂੰ ਮੁਖਤਿਆਰਨਾਮਾ ਦਿੱਤਾ ਵੀ ਕੋਈ ਜਾਲੀ ਬਣਾਇਆ। ਜੇ ਤੁਸੀਂ ਮੁਖਤਿਆਰਨਾਮੇ ਨੂੰ ਸਹੀ ਮੰਨਦੇ ਹੋ, ਫਿਰ ਤੁਸੀਂ ਉਹਦੇ 'ਤੇ ਵੀ ਤੁਹਾਡੀ ਇੱਕ ਹਿਸਾਬ ਨਾਲ ਰੋਕ ਲੱਗੀ ਹੋਈ ਹੈ। ਅਸੀਂ ਉਹਦੇ ਕਹਿ ਕੇ ਆਏ ਵੀ ਜੇ ਇਹ ਤੁਸੀਂ ਫੈਸਲਾ ਨਹੀਂ ਕਰਦੇ ਅਸੀਂ ਵਾਹਣ ਦੇ ਵਿੱਚ ਵੜਾਂਗੇ, ਤੁਸੀਂ ਜਿਹੜਾ ਸਾਡੇ ਤੇ ਕਾਰਵਾਈ ਕਰਨੀ ਕਰ ਲਿਓ। ਅਸੀਂ ਵਾਹਣ 'ਚ ਵੀ ਵੜਾਂਗੇ। ਵਾਹਣ ਜਿਹੜੀ ਫਸਲ ਆ ਕਣਕ ਵੱਢਣ ਤੋਂ ਲੋਕਾਂ ਨੇ ਵੱਢ ਵਾਹਣ ਵਿਹਲੇ ਹੋਣੇ, ਉਦੋਂ ਝੋਨਾ ਬੀਜਿਆ ਜਾਣਾ ਜਾਂ ਉਦੋਂ ਪਹਿਲਾਂ ਕੋਈ ਪੱਠਿਆਂ ਦੀ ਗੱਲ ਹੋ ਸਕਦੀ ਹੈ। ਅਸੀਂ ਸਾਡੀ ਤੋਂ ਥੋੜ੍ਹੇ ਵਿਹਲੇ ਹੋਏ, ਅਸੀਂ ਵਾਹਣ 'ਤੇ ਕਬਜ਼ਾ ਕਰਾਂਗੇ। ਅਤੇ ਨਾਲ ਜਿਹੜੇ ਇੱਧਰ ਪ੍ਰਧਾਨ ਜੀ ਨੇ ਕਿਹਾ ਵੀ ਇਹਦੇ ਬਾਹਰ ਧਰਨਾ ਵੀ ਚੱਲੂ ਅਤੇ ਜਿੱਥੇ ਆਉਣਗੇ, ਆਮ ਤੌਰ 'ਤੇ ਸਾਡਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸੱਦਾ ਆਇਆ ਹੋਇਆ ਸੀਗਾ, ਉਹ ਸਾਰੇ Punjab 'ਚ ਤੁਹਾਨੂੰ ਪਤਾ ਚੱਲ ਰਿਹਾ, ਡਾਂਗ ਸੋਟੀ ਵੀ ਚੱਲ ਰਹੇ ਹਾਂ, ਅਸੀਂ ਇਹਦੇ ਬਾਵਜੂਦ ਵਿਰੋਧ ਕਰ ਰਹੇ ਹਾਂ। ਅਤੇ ਠੀਕ ਹੈ, ਫਿਰ ਜੇ ਇਹਨਾਂ ਨੂੰ ਐਡੀ ਵੱਡੀ ਪਾਵਰ 'ਚ ਆਏ ਵੇ ਆ, ਇਹਨੂੰ ਲੱਗਦਾ ਵੀ ਸਾਨੂੰ ਕੋਈ ਕੀ ਕਰ ਦੂ, ਤਾਂ ਅਸੀਂ ਤਾਂ ਜਿੱਤੀ ਖੜ੍ਹੇ ਹਾਂ। ਇਹ ਪਤਾ ਲੱਗੂ ਜਦੋਂ ਪਿੰਡ ਪਿੰਡ ਜਾ ਕੇ ਜਵਾਬ ਦੇਣਾ ਪਿਆ, ਜਿੱਤੇ ਖੜ੍ਹੇ ਹੋ ਕੋਈ ਝਿਆੜ ਨਿਕਲਦੀ ਹੈ।
15 ਦਿਨ ਦਾ ਸਮਾਂ ਤੁਸੀਂ ਪਹਿਲਾਂ ਦਿੱਤਾ ਸੀ, 3-4 ਦਿਨ ਉੱਪਰ ਲੰਘ ਗਏ, 15 ਦਿਨ ਦਾ ਸਮਾਂ ਹੁਣ ਦੇ ਰਹੇ ਹੋ। ਜਦੋਂ ਮਾਮਲਾ ਪੇਚੀਦਾ, ਫਿਰ ਇੰਨਾ ਲੰਮਾ ਸਮਾਂ ਦੇਣ ਦਾ ਕਾਰਨ ਕੀ?
ਦੇਖੋ, ਸਾਨੂੰ ਅਸੀਂ ਇੱਕ ਅਸੀਂ ਧਿਰ ਹਾਂ, ਇੱਕ ਸਰਕਾਰ ਧਿਰ, ਇੱਕ ਵਿਰੋਧੀ ਧਿਰ ਹੈ। ਅਸੀਂ ਲੋਕਾਂ ਨੂੰ ਇਹ ਦਿਖਾਉਣਾ ਹੁੰਦਾ ਵੀ ਯਾਰ ਦੇਖੋ ਇੰਨਾ ਸਮਾਂ ਦੇਤਾ, ਵੀ ਜਿਹੜਾ 2 ਮਹੀਨੇ 'ਚ ਉਹਨਾਂ ਦੇ ਅਧਿਕਾਰੀਆਂ ਨੂੰ ਸਾਲ ਦਿੱਤਾ, ਇਹਨਾਂ ਨੇ 15 ਦਿਨਾਂ 'ਚ ਅਸੀਂ ਕਿਹਾ ਵੀ ਤੁਸੀਂ ਸਾਡਾ ਮਸਲਾ 15 ਦਿਨਾਂ 'ਚ ਹੱਲ ਕਰ ਦਿਓ, 15 ਨਹੀਂ ਕਰਿਆ, ਲਗਭਗ ਇਹ 15 ਦਿਨ ਹੋਰ ਬਣ ਗਏ ਆ, ਜਾਣੀ 15 ਦਿਨਾਂ ਦਾ ਅਸੀਂ ਹੋਰ ਦਿੱਤਾ। ਜਦੋਂ ਅਸੀਂ 15 ਦਿਨ ਬਾਹਰ ਤੋਂ ਬਾਅਦ ਆ ਗਏ, ਉਹਦੇ ਬਾਹਰ 'ਚ ਬੈਠਾਂਗੇ, ਜੇ ਸਾਨੂੰ ਕਹੇ ਕੋਈ ਤੁਸੀਂ ਭਾਈ ਬਾਹਰ 'ਚ ਕਿਉਂ ਬੈਠੇ ਹੋ, ਕਿਉਂਕਿ ਜਦੋਂ ਬੈਠੇ ਸੀਗੇ ਉਦੋਂ ਧੁਰ ਤੱਕ ਫੋਨ ਆਉਂਦੇ ਸੀਗੇ ਇਹਨਾਂ ਦੇ ਵੀ ਤੁਸੀਂ ਉਹਦੇ ਮੰਤਰੀ।
ਮਤਲਬ ਤੁਸੀਂ ਘਿਰਾਓ ਦੇ ਸੱਦੇ ਨੂੰ ਅੱਜ ਤੋਂ 15 ਦਿਨ ਬਾਅਦ ਅਮਲ 'ਚ ਲਿਆਉਂਗੇ?
ਹਾਂਜੀ ਹਾਂ ਜੀ, 5 ਤਰੀਕ ਲਿਖੀ ਕਹੀ ਵੀ ਹੈ,
5 ਮਈ।
5 ਮਈ। 5 ਮਈ।
5 ਮਈ ਹੈ, ਧਰਨਾ ਸ਼ੁਰੂ ਹੋਊਗਾ।
ਸਾਡਾ ਤਾਂ
ਘਰੋਂ ਚੀਜ਼ ਕੁਛ ਹੋਰ ਹੁੰਦੀ ਹੈ, ਅਸੀਂ ਧਰਨਾ ਸ਼ੁਰੂ ਕਰਾਂਗੇ।
ਧਰਨਾ।
ਦੇਖੋ, ਇਹ ਐਡੀ ਵੱਡੀ ਧੱਕੇਸ਼ਾਹੀ ਆ ਵੀ ਉਸ ਪਰਿਵਾਰ ਦੀ ਜ਼ਮੀਨ 16 ਵਿੱਘੇ ਜ਼ਮੀਨ ਉਹ ਲੈ ਗਏ, 9 ਵਿੱਘੇ ਦੂਜੀ ਲੈ ਗਏ, ਘਰ ਦੀ ਕੁਰਕੀ ਲਿਆ ਕੇ ਘਰ ਦਾ ਸਮਾਨ ਵੀ ਕੱਢ ਕੇ ਬਾਹਰ ਛੱਡਤਾ ਸੀਗਾ। ਸਾਰੇ ਪਿੰਡ ਨੇ ਇਕੱਠੇ ਹੋ ਕੇ ਜਾਣੀ ਘਰ 'ਤੇ ਦੁਬਾਰੇ ਕਬਜ਼ਾ ਕੀਤਾ ਹੈਗਾ। ਜਾਣੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਦੇ ਵਿੱਚ ਗੁਰਚਰਨ ਸਿੰਘ ਬਹਿੰਦਾ ਰੋਜ਼ ਆ ਕੇ। ਅਸੀਂ ਇਸ ਮਸਲੇ ਦੇ ਵਿੱਚ MLA Narendra Kaur Bharaj ਨੂੰ ਮਿਲਿਆ, ਅਸੀਂ ਜਿਹੜਾ ਮੰਤਰੀ ਹੈਗਾ ਅਮਨ ਅਰੋੜਾ ਸਾਹਿਬ ਉਹਨਾਂ ਨੂੰ ਮਿਲਿਆ, ਇਹਨਾਂ ਨੂੰ ਮਿਲਿਆ। ਜਾਣੀ ਸਰਕਾਰ ਵਾਲੇ ਪਾਸਿਓਂ ਕੁਝ ਜਮਾਂ ਨੰਗੀ ਚਿੱਟੀ ਧੱਕੇਸ਼ਾਹੀ ਆ। ਜਾਣੀ ਇੱਕ ਟਰਾਂਸਫਾਰਮ ਜਿਹੜਾ ਪ੍ਰਧਾਨ ਜੀ ਨੇ ਦੱਸਿਆ, ਟਰਾਂਸਫਾਰਮ 45 ਲੱਗੀ ਚਲਾ ਲਿਆ, ਉਹ ਟਰਾਂਸਫਾਰਮ ਅਜੇ ਤੱਕ ਰੱਖਿਆ ਨਹੀਂ ਗਿਆ ਹੈਗਾ। ਇਸ ਕਰਕੇ ਇਹ ਆ ਵੀ ਲਗਾਤਾਰ ਮਤਲਬ ਮੀਟਿੰਗਾਂ ਕਰਨ SSP ਸਾਹਿਬ, DC ਸਾਹਿਬ ਲਗਾਤਾਰ ਸਾਡੇ ਨਾਲ ਬਹਿ ਕੇ ਵੀ ਜਮਾਂ ਜਾਇਜ਼ ਮਸਲਾ ਜੀ, ਤੁਹਾਡਾ ਸਹੀ ਮਸਲਾ ਜੀ, ਸਾਨੂੰ ਇੰਨੇ ਦਿਨ ਦੇ ਦਿਓ। ਜਾਣੀ ਬਹੁਤ ਵੱਡੀ ਧੱਕੇਸ਼ਾਹੀ ਹੈ ਜਿਹੜੀ, ਇਸ ਕਰਕੇ ਅਸੀਂ ਮਜਬੂਰੀ ਬਸ ਜਾਣੀ ਅੱਜ ਅਸੀਂ ਮਜਬੂਰੀ ਬਸ ਜਿਹੜਾ ਸਾਨੂੰ ਇਹ ਪ੍ਰੋਗਰਾਮ ਨੇ ਕਰਨੇ ਪੈਣਗੇ। ਇਦੂ ਗਾਹਾਂ ਵਾਲੀ ਗੱਲ ਹੈ ਜਿਹੜੀ, ਉਧਰ ਸਾਡਾ ਕਿਸਾਨ ਸ਼ਹੀਦ ਹੋਇਆ ਹੋਇਆ ਕਲਹਿਰੇ 'ਚ, ਸੰਗਤਪੁਰੇ ਪਿੰਡ ਦਾ। 11 ਤਰੀਕ 12 ਤਰੀਕ ਤੋਂ ਡੈੱਡ ਬੋਡੀ ਲਗਾਤਾਰ ਹਸਪਤਾਲ ਦੇ ਵਿੱਚ ਡੈੱਡ ਬੋਡੀ ਪਈ ਹੈਗੀ ਉਦੋਂ, ਜਾਣੀ ਮਜ਼ਾਕ ਕਰਦੇ ਹੈਗੇ ਨੇ। ਅਸੀਂ ਪਹਿਲਾਂ ਚੋਣ ਜਾਬਤੇ ਦੇ ਵਿੱਚ 8 ਲੱਖ ਰੁਪਈਆ ਜਿਹੜਾ ਉਹਦਾ ਸਾਡਾ ਪਹਿਲਾਂ ਕਿਸਾਨ ਸ਼ਹੀਦ ਹੋਇਆ ਸੀਗਾ ਉਹਦਾ ਲਿਆ ਹੈਗਾ। ਹੁਣ ਜਾਣੀ 10 ਲੱਖ ਰੁਪਈਆ, 8 ਦਾ ਚੈੱਕ ਲਿਆ, 2 ਨਗਦ ਲਿਆ ਸੀਗਾ ਉਦੋਂ। ਜਾਣੀ ਇਸ ਕਰਕੇ ਲਗਾਤਾਰ ਸਰਕਾਰ ਆ ਜਿਹੜੀ, ਅਸੀਂ ਮੁੱਖ ਤੌਰ 'ਤੇ ਜਿਵੇਂ ਪ੍ਰਧਾਨ ਜੀ ਨੇ ਕਿਹਾ, ਅਸੀਂ BJP ਦਾ ਵਿਰੋਧ ਕਰਦੇ ਹੈਗੇ ਆ। ਖਾਮਖਾਹ ਸਰਕਾਰ ਆਪਦੇ ਵਾਲੇ ਪਾਸੇ ਜਾਂ ਵੀ ਸਿੱਧੇ ਸਿੱਧੇ DSP ਜਿਵੇਂ ਮਲੇਰਕੋਟਲੇ 'ਚ ਸਿੱਧੀਆਂ ਗਾਲਾਂ ਕੱਢੀਆਂ ਜਾ ਰਹੀਆਂ ਹੈਗੀਆਂ। ਇਸ ਕਰਕੇ ਇਸ ਰੋਸ ਦੇ ਵਜੋਂ ਅੱਜ ਅਸੀਂ ਕਰ ਰਹੇ ਹੈਗੇ ਆ। ਇਹ 5 ਤਰੀਕ ਨੂੰ ਮਤਲਬ ਅਸੀਂ ਇੱਥੇ ਪੱਕੇ ਤੌਰ 'ਤੇ ਮੋਰਚਾ
ਇੱਕ ਤੁਸੀਂ ਕਹਿੰਦੇ ਮੁੱਖ ਮੰਤਰੀ ਦੇ ਦਫ਼ਤਰ,
ਜਿਹੜਾ ਇਹ ਤੁਸੀਂ ਧਰਨਾ ਲਾ ਰਹੇ ਹੋ, ਜਿਹੜਾ ਧਰਨਾ ਲਾ ਰਹੇ ਹੋ ਤੁਸੀਂ, ਇਹ ਮੀਤ ਹੇਅਰ ਦੀ ਕੋਠੀ ਤੇ ਲਾ ਰਹੇ ਹੋ, ਜਦੋਂ ਕਿ ਜਿਹੜਾ ਤੁਸੀਂ ਦੱਸ ਰਹੇ ਹੋ ਧੂਰੀ ਹਲਕੇ 'ਚ ਪੈਂਦਾ, ਇਹ ਮੁੱਖ ਮੰਤਰੀ ਦੇ ਹਲਕੇ 'ਚ ਪੈਂਦਾ ਇਹ, ਵੀ ਉਹਨੂੰ ਇੱਧਰ ਕਿਉਂ ਡਿਵਰਟ ਕੀਤਾ ਹੈ ਉੱਧਰ ਦੀ ਜਗ੍ਹਾ?
ਹੁਣ ਹਲਕਾ ਕਿਹਦਾ ਹੈ? ਹੁਣ ਹਲਕਾ ਮੀਤ ਹੇਅਰ ਦਾ।
ਮੰਮੀ ਤੇ ਹਲਕਾ।
ਮੀਤ ਹੇਅਰ।
Election ਪੀਰੀਅਡ ਦੇ ਵਿੱਚ ਹੁਣ ਜਿਹੜਾ ਲੋਕਾਂ ਦੇ ਵਿੱਚ ਹੁਣ ਆਪਣੀਆਂ ਵੋਟਾਂ ਮੰਗਣ ਜਾ ਰਿਹਾ ਫੌਰੀ ਤੌਰ ਤੇ, ਹੁਣ ਉਸ ਨੂੰ ਸਵਾਲ ਕਰਾਂਗੇ ਨਾ। ਹੁਣ ਤਾਂ ਉਹ ਕਹਿੰਦਾ ਵੀ ਮੈਂ ਲੋਕਾਂ ਨਾਲ ਮੈਂ ਪਹਿਲਾਂ ਵਾਅਦੇ ਕੀਤੇ ਨੇ, ਉਹਨੇ ਪੂਰੇ ਕੀਤੇ ਨੇ ਕਿ ਨਹੀਂ? ਜਿਹੜੇ ਹੁਣ ਕਰ ਰਿਹਾ, ਤੂੰ ਅੱਗੇ ਕੀ ਕਰੇਗਾ? ਜਿਹੜਾ ਤੇਰਾ 15 ਦਿਨਾਂ ਦਾ ਕੀਤਾ ਹੋਇਆ ਵਾਅਦਾ, ਉਹਦਾ ਕੀ ਬਣ ਗਿਆ? ਜਿਹੜਾ ਸਾਡੇ ਨਾਲ ਕੱਲ੍ਹ ਗੱਲ ਕਰਕੇ ਤੂੰ ਅੱਜ ਮੁੱਕਰ ਰਿਹਾ, ਤੂੰ ਗਾਹਾਂ ਫਿਰ ਕੀ ਲੋਕਾਂ 'ਤੇ ਵਿਸ਼ਵਾਸ ਹੈ ਵੀ ਤੂੰ ਲੋਕਾਂ ਨਾਲ ਵਾਅਦੇ ਕਰਕੇ ਪੂਰੇ ਉਤਰੇਗਾ ਕਿ ਨਹੀਂ ਉਤਰੇਗਾ? ਕਿਉਂਕਿ ਅੱਜ ਜਿਹੜਾ ਕੈਂਡੀਡੇਟ ਹੈ, ਠੀਕ ਹੈ, ਇਹ Bhagwant Mann ਤਾਂ ਕੋਈ ਜ਼ਿੰਮੇਵਾਰੀ ਚੋਂ ਨਿਕਲਦਾ ਨਹੀਂ। ਜਦੋਂ ਮੀਤ ਹੇਅਰ ਨੂੰ ਸਵਾਲ ਕਰਾਂਗੇ, ਪਾਰਟੀ ਪ੍ਰਧਾਨ ਹੈ ਉਹ, ਜਿੱਥੇ ਮੁੱਖ ਮੰਤਰੀ ਹੈ, ਪਾਰਟੀ ਪ੍ਰਧਾਨ ਤੇ ਕਿਹੜਾ ਅਸਰ ਨਹੀਂ ਪਊ? ਹਲਕਾ ਹੈਗਾ ਹੁਣ ਉਹਦੇ ਹਲਕੇ ਦੀ ਤੋਂ ਬਾਅਦ ਉਹਦੀ ਕਿਸੇ ਵੀ ਜਿਹੜੀ link ਉਹਦੇ ਜੁੜੇ ਹੋਏ ਨੇ, ਉਹ 'ਤੇ ਅਸਰ ਪਊਗਾ, ਉਹਦਾ ਸਿਆਸੀ ਤੌਰ 'ਤੇ ਉਹਨਾਂ ਦੀ ਪਾਰਟੀ 'ਤੇ ਅਸਰ ਪਊਗਾ। ਸਾਡਾ ਅਸੀਂ ਇਹ ਨਹੀਂ ਚਾਹੁੰਦੇ, ਸਾਡੀ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਅਸੀਂ ਤਾਂ BJP ਦਾ ਵਿਰੋਧ ਕਰ ਰਹੇ ਹਾਂ। ਆਪ ਤਾਂ ਹੁਣ ਸਾਡੇ ਅੜਿੱਕੇ ਮੱਲੋ ਮੱਲੀ ਚੜ੍ਹ ਰਹੀ ਹੈ, ਜਿਹੜੀਆਂ ਛੋਟੀਆਂ ਛੋਟੀਆਂ ਮਸਲੇ ਵੀ ਸਾਡੇ ਹੱਲ ਨਹੀਂ ਕਰ ਰਹੇ। ਤੁਸੀਂ ਤਾਂ ਲੋਕਾਂ ਦੇ ਵਿੱਚ ਕਹਿੰਦੇ ਸੀ ਸਾਡੀ ਸਰਕਾਰ ਪਿੰਡਾਂ 'ਚ ਚੱਲੂਗੀ, ਤੁਸੀਂ ਪਿੰਡਾਂ ਦੇ ਵਿੱਚ ਐਡੀ ਵੱਡੀ ਧੱਕੇਸ਼ਾਹੀ ਤੁਹਾਡੀ ਸ਼ਰੇਆਮ ਹੋ ਰਹੀ ਹੈ। ਸ਼ਰੇਆਮ ਕੋਰਟਾਂ ਦੇ ਵਿੱਚ ਕਹਿ ਰਹੇ ਨੇ ਸਾਡੇ ਲੋਕ, ਸਾਡਾ ਸਾਰਾ ਪ੍ਰਸ਼ਾਸਨ ਬਿਊਰੋਕ੍ਰੇਸੀ ਮੰਨੀ ਜਾਂਦੀ ਹੈ ਵੀ ਹਾਂ ਯਾਰ ਤੁਹਾਡੀ ਗੱਲ ਜਾਇਜ਼ ਹੈ। ਜਦੋਂ ਜਾਇਜ਼ ਗੱਲ ਨੂੰ ਤੁਸੀਂ ਫਿਰ ਇਸ ਤਰ੍ਹਾਂ ਨਜਾਇਜ਼ ਠਹਿਰਾ ਰਹੇ ਹੋ, ਤੁਹਾਡੇ ਦਫ਼ਤਰ 'ਚ ਜਾ ਕੇ ਬਹਿੰਦਾ ਉਹ ਜਿਹੜਾ ਸ਼ਰੇਆਮ ਗੁੰਡਾਗਰਦੀ ਕਰਕੇ ਲੋਕਾਂ ਦੀਆਂ ਜ਼ਮੀਨਾਂ ਨੱਪਦਾ, ਤੇ ਉਹਨੂੰ ਕੰਮ ਅੰਦਰ ਕਾਹਤੋਂ ਨਹੀਂ ਕਰਦੇ ਤੁਸੀਂ ਫੜ ਕੇ?
ਉਹ ਮੁੱਖ ਮੰਤਰੀ ਦੇ ਦਫ਼ਤਰ 'ਚ ਬੈਠਦੇ ਗੁਰਚਰਨ ਸਿੰਘ।
ਬਿਲਕੁਲ।
ਹਾਂ ਜੀ, ਹਾਂ ਜੀ, ਉਹਨਾਂ ਦੀ ਚੋਣ ਦਫ਼ਤਰਾਂ 'ਚ ਜਾ ਕੇ ਬੈਠਦੇ ਨੇ ਉਹ।
ਇਹਦਾ ਇੱਕ ਪੱਖ ਤਾਂ ਉਗਰਾਹਾਂ ਸਾਹਿਬ ਇਹ ਆ ਕਿ ਰਕਬਾ ਦਾ ਵਾਪਸ ਦਿੱਤਾ ਜਾਵੇ ਗੁਰਚਰਨ ਸਿੰਘ ਦਾ 16 ਵਿੱਘੇ ਤੇ 9 ਵਿੱਘੇ ਦੇ ਉੱਤੇ ਕਬਜ਼ਾ ਹੋਵੇ। ਦੂਜਾ ਪੱਖ ਇਹ ਆ ਵੀ ਕਿ ਇਹਦੇ ਚ ਮਾਲ ਮਹਿਕਮੇ ਦੇ ਪਟਵਾਰੀ ਵੀ ਕਸੂਰਵਾਰ ਨੇ, ਉਹਨਾਂ ਦੇ ਪ੍ਰਤੀ ਤੁਹਾਡੀ ਕੀ ਮੰਗ ਹੈ?
ਦੇਖੋ, ਜਿਹੜੀ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਵੀ ਜਿਹੜਾ ਇਸ ਮੈਚ ਕੁਤਾਹੀ ਹੋਈ ਹੈ ਤੇ ਕਿਤੇ ਵੀ ਕੁਤਾਹੀ ਹੋਈ ਹੈ, ਕਿਸੇ ਤੋਂ ਵੀ ਕੁਤਾਹੀ ਹੋਈ ਹੈ, ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕਰਦੇ? ਜੇ ਤੁਸੀਂ ਕਹਿ ਰਹੇ ਹੋ ਵੀ ਆ ਇਸ ਪੀਰੀਅਡ ਦੇ ਵਿੱਚ ਜਦੋਂ ਕਿ ਉਹ ਕਰ ਨਹੀਂ ਸਕਦਾ ਕੋਰਟ ਦੇ ਹਦਾਇਤਾਂ ਮੁਤਾਬਕ, ਉਹਨਾਂ ਨੇ ਕਿਉਂ ਕੀਤਾ? ਤਾਂ ਕਿ ਉਲੰਘਣਾ ਕੀਤੀ ਹੈ। ਹੁਣ ਦੱਸੋ, ਇੱਕ ਦਫਾ 45 ਲੱਗੀ ਹੋਈ ਹੈ, 45 ਦੇ ਵਿੱਚ ਉਹ 'ਤੇ ਕੋਈ ਹਿਲਜੁਲ ਨਹੀਂ ਹੋਣੀ ਚਾਹੀਦੀ ਉੱਥੇ। ਉਹ ਤੇ 45 ਦੇ ਵਿੱਚ ਟਰਾਂਸਫਾਰਮਰ ਲਾ ਲਿਆ ਉਸ ਗੁਰਚਰਨ ਸਿੰਘ ਦੇ ਬੰਦਿਆਂ ਨੇ ਲਾਇਆ, ਗੁਰਚਰਨ ਸਿੰਘ ਨੇ ਆਪ ਲਾਇਆ। ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕੀਤੀ? ਜਿਹੜੀਆਂ ਕੁਤਾਹੀਆਂ ਹੋ ਰਹੀਆਂ ਨੇ, ਤੁਸੀਂ ਕਹਿੰਦੇ ਅਸੀਂ ਬਹੁਤ ਵਧੀਆ ਪ੍ਰਬੰਧ ਦੇ ਰਹੇ ਹਾਂ ਜੀ, ਇਹ ਪਹਿਲਾਂ ਵਾਂਗੂ ਨਹੀਂ, ਇੱਥੇ ਰਿਸ਼ਵਤਖੋਰੀ ਬੰਦ ਕੀਤੀ ਹੋਈ ਹੈ, ਇੱਥੇ ਪ੍ਰਸ਼ਾਸਨ ਤਾਂ ਜੀ ਸਰਕਾਰ ਤਾਂ ਬਹੁਤ ਸਿੰਸੀਅਰ ਹੈ, ਲੋਕਾਂ ਦੇ ਆਮ ਲੋਕਾਂ ਦੇ ਮਸਲੇ ਗੱਲਾਂ ਸੁਣਦੀ ਹੈ। ਤੁਸੀਂ ਆਹ ਕੀ ਕਰ ਰਹੇ ਹੋ? ਸ਼ਰੇਆਮ ਧੱਕੇਸ਼ਾਹੀ।
ਨਾਲੇ ਤੁਹਾਨੂੰ ਪਤਾ ਜੀ, ਕਰੋਨਾ ਦੇ ਵਿੱਚ
ਮੁੱਕਦੀ ਗੱਲ ਇਹ ਆ ਵੀ ਜੀ
ਕੁੱਲ ਜਿਹੜੇ ਦਫ਼ਤਰ ਹੈ ਬੰਦ ਸੀ, ਜੁਡੀਸ਼ੀਅਲ ਵੀ ਬੰਦ ਸੀਗੇ, ਮਾਲ ਮਹਿਕਮੇ ਵਾਲੇ ਤਾਂ ਬੰਦ ਹੋਣੇ ਸੀ। ਉਸ ਮੌਕੇ ਕੀਤਾ ਜਦੋਂ ਉਹਨਾਂ ਕੋਲੇ ਕੋਈ ਅਧਿਕਾਰ ਨਹੀਂ ਕਿਸੇ ਦਫ਼ਤਰ 'ਚ ਜਾ ਕੇ ਬੈਠਣ ਦਾ।
2000
ਛੁੱਟੀ ਉਸ ਦਿਨ ਛੁੱਟੀ ਆ, ਉਸ ਦਿਨ ਛੁੱਟੀ ਆ ਜੀ।
ਉਸ ਦਿਨ ਛੁੱਟੀ ਸੀ।
ਜਿਹੜੇ ਦਿਨ ਕੀਤਾ।
ਹਾਂ ਬਿਲਕੁਲ।
ਮੁੱਕਦੀ ਗੱਲ ਇਹ ਆ ਕਿ 5 ਮਈ ਤੱਕ ਦਾ ਅਲਟੀਮੇਟਮ ਆ, ਉਸ ਤੋਂ ਬਾਅਦ ਮੀਤ ਹੇਅਰ ਦੇ ਕੋਠੀ ਘੇਰੋਗੇ ਔਰ ਪਿੰਡ ਪਿੰਡ ਜਿੱਥੇ ਉਹ ਜਾਵੇਗਾ ਉਹਦੇ ਘਿਰਾਓ ਕਰੋਗੇ,
ਵਿਰੋਧ ਕਰਾਂਗੇ ਜੀ।
ਵਿਰੋਧ ਕਰਾਂ, ਘਿਰਾਓ ਨਹੀਂ।
ਵਿਰੋਧ ਕਰਾਂਗੇ।
ਵਿਰੋਧ ਦਾ ਮਤਲਬ ਆ ਵੀ ਸਾਡਾ ਘਿਰਾਓ ਨਹੀਂ ਹੈ, ਇਹ ਵੀ ਧਰਨਾ ਹੈ, ਉੱਥੇ ਵੀ ਸਾਡਾ ਵਿਰੋਧ ਹੈ, ਉੱਥੇ ਘਿਰਾਓ ਨਹੀਂ।
ਨਾ ਇੱਥੇ ਘਰੋਂ ਦਾ ਹਜੇ ਸੱਦਾ ਸਾਡਾ।
ਅਸੀਂ ਤਾਂ ਸਵਾਲ ਕਰਨ ਦੀ ਖਾਤਰ ਅਸੀਂ ਤਾਂ ਦੱਸਣਾ ਇਹ ਲੋਕਾਂ ਦੇ ਅੰਦਰ ਵੀ ਭਾਈ ਆਹ ਇਹਨਾਂ ਦੇ ਆਏ, ਇਹਨਾਂ ਦੇ ਵਾਅਦੇ ਆ ਤੇ ਆਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਸਾਡੇ ਨਾਲ ਇੱਕ ਜਥੇਬੰਦੀ ਨਾਲ ਘੱਟੋ ਘੱਟ ਜੇ ਚਾਰ ਬੰਦਿਆਂ ਦਾ ਵਾਅਦਾ ਕੀਤਾ, ਅਗਲਾ ਕਹਿੰਦਾ ਵੀ ਚਾਰ ਬੰਦੇ ਕਿਵੇਂ, ਅਸੀਂ ਜਥੇਬੰਦੀਆਂ ਸਾਡਾ ਨਾਲ ਨਿੱਜੀ ਹਿੱਤ ਕੀ ਹੈ ਸਾਡਾ, ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਸੀ ਕਿਰਨ ਉਹ ਲੜਕੀ ਨੂੰ। ਤੁਸੀਂ ਜੇ ਐਂ ਕਹਿਣਾ ਹੋਵੇ ਸਾਡਾ, ਤੁਸੀਂ ਪਿਛੋਕੜ ਇਤਿਹਾਸ ਦੇਖ ਲਓ, ਅਸੀਂ ਤਾਂ ਉੱਥੇ ਜਾ ਕੇ ਮਦਦ ਕੀਤੀ ਹੈ ਜਿਨ੍ਹਾਂ ਨੂੰ ਅਸੀਂ ਬਿਲਕੁਲ ਨਹੀਂ ਸੀ ਜਾਣਦੇ। ਤੁਸੀਂ ਫਰੀਦਕੋਟ ਦੀ ਘਟਨਾ ਸੁਣੀ ਹੋਣੀ, ਮੇਰੇ ਖਿਆਲ 'ਚ ਪਿਛਲੇ 8-10 ਸਾਲਾਂ ਦੀ ਘਟਨਾ ਇਹ ਵਾਪਰੀ, 2011-12 ਦੀ ਘਟਨਾ ਹੋਊਗੀ ਇਹ। ਅਸੀਂ ਜਾਣਦੇ ਵੀ ਨਹੀਂ ਸੀ ਉਹ ਕੁੜੀ ਨੂੰ ਜਿਹਦੀ ਅਸੀਂ ਮਦਦ ਕੀਤੀ, ਨਿਸ਼ਾਨ ਸਿੰਘ ਹੁਣ ਤੱਕ ਵੀ ਅੰਦਰ ਹੈ। ਯਾਨੀ ਅਸੀਂ ਜਦੋਂ ਕਿਸੇ ਦੀ ਮਦਦ ਕਰਦੇ ਹਾਂ ਧੱਕੇਸ਼ਾਹੀ ਤਾਂ ਸਰਕਾਰ ਨੂੰ, ਜਦੋਂ ਅਸੀਂ ਮੇਜ਼ 'ਤੇ ਪੱਕੇ ਹੁੰਦੇ ਹਾਂ ਤਾਂ ਮੇਜ਼ ਦੀ ਗੱਲ 'ਤੇ ਅਸੀਂ ਹਾਰਦੇ ਨਹੀਂ। ਹੁਣ ਵੀ ਕਹਿੰਦੇ ਸਾਡੇ ਕੋਲ ਐਵੀਡੈਂਸ ਹੈ, ਬਹਿ ਜਾਓ ਸਾਡੇ ਨਾਲ, ਕੋਈ ਸਾਡੀ ਗੱਲ ਨੂੰ ਗਲਤ ਜਚਾ ਦਿਓ ਤੁਸੀਂ। ਆਹ ਸਾਡਾ ਅਧਿਕਾਰ ਆ, ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਵੀ ਤੁਸੀਂ ਇਨਸਾਫ ਕਰਨ ਦੀ ਕੁਰਸੀ 'ਤੇ ਬੈਠੇ ਹੋ, ਤੁਸੀਂ ਇਨਸਾਫ ਕਿਉਂ ਨਹੀਂ ਕਰ ਰਹੇ ਤਾਂ ਕਦੋਂ ਕਰੋਗੇ? ਅੱਜ ਤੁਸੀਂ ਲੋਕਾਂ ਦੇ ਕੋਲੇ ਜਾਣਾ ਹੈ ਤਾਂ ਲੋਕ ਸਵਾਲ ਨੂੰ ਕਿਉਂ ਨਾ ਕਰਨ?